ਹਾਂਜੀ ਸਰ, ਸਰ ਚੈਕਿੰਗ ਕੀਤੀ ਗਈ, ਕੀ ਪਾਇਆ ਗਿਆ?
ਮਾਨਯੋਗ ਐਸਐਸਪੀ ਖੰਨਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਮਾਛੀਵਾੜਾ ਸ਼ਹਿਰ ਦੇ ਵਿੱਚ ਵੱਖ-ਵੱਖ ਦੁਕਾਨਾਂ ਚੈੱਕ ਕੀਤੀਆਂ ਗਈਆਂ, ਜਿਨ੍ਹਾਂ ਦੇ ਵਿੱਚ ਉਹਨਾਂ ਦੇ ਪਤੰਗਾਂ ਦੇ ਨਾਲ ਡੋਰਾਂ ਨੇ, ਜੋ ਗੱਟੂ ਨੇ, ਉਹਨਾਂ ਧਾਗੇ ਦੇ ਪਾਏ ਗਏ ਨੇ ਤੇ ਉਹਨਾਂ ਦੇ ਸਾਰੇ ਜਿਹੜੇ ਹੋਰ ਵੀ ਥਾਵਾਂ ਨੇ ਉੱਥੇ ਚੈੱਕ ਕੀਤਾ ਜਿੱਥੇ ਜੋ ਕਿ ਚਾਈਨਾ ਡੋਰ ਨਹੀਂ ਪਾਈ ਗਈ।
ਤੇ ਸਰ, ਲੋਕਾਂ ਨੂੰ ਕੀ ਅਪੀਲ ਕਰੋਗੇ ਜੀ, ਉਹ ਜਿਹੜੇ ਪਤੰਗ ਚੜਾ ਰਹੇ ਆ?
ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਜੀ ਵੀ ਚਾਈਨਾ ਡੋਰ ਦੀ ਨਾ ਵਰਤੋਂ ਕੀਤੀ ਜਾਵੇ, ਇਹਦੇ ਨਾਲ ਜਾਨ ਮਾਲ ਦਾ ਬਹੁਤ ਖਤਰਾ ਜੀ ਤੇ ਸਾਰੇ ਹੀ ਮਿਲ ਵਰਤ ਕੇ ਬਸੰਤ ਪੰਚਮੀ ਦਾ ਤਿਉਹਾਰ ਵਧੀਆ ਤਰੀਕੇ ਨਾਲ ਮਨਾਉਣ।
ਜਿਹੜੇ ਚਾਈਨਾ ਡੋਰ ਕੋਈ ਮੰਨ ਲਓ ਵੇਚਦੇ, ਉਹ ਚੇਤਾਵਨੀ ਕੀ ਸਰ ਪ੍ਰਸ਼ਾਸਨ ਵੱਲੋਂ?
ਇਹੀ ਆ ਜੀ, ਚਾਈਨਾ ਜੇਕਰ ਵੈਸੇ ਤਾਂ ਇਹੋ ਜਿਹਾ ਹਜੇ ਤੱਕ ਕੋਈ ਧਿਆਨ 'ਚ ਨਹੀਂ ਆਇਆ ਮਾਛੀਵਾੜਾ ਸ਼ਹਿਰ ਦੇ ਵਿੱਚ ਵੀ ਕੋਈ ਚਾਈਨਾ ਡੋਰ ਵਿਕਦੀ ਆ, ਪਰ ਜੇ ਇਹੋ ਜਿਹਾ ਕੰਮ ਹੁੰਦਾ ਤਾਂ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਜੀ।
ਹਾਂਜੀ ਸਰ, ਸਰ ਚੈਕਿੰਗ ਕੀਤੀ ਗਈ, ਕੀ ਪਾਇਆ ਗਿਆ?
ਮਾਨਯੋਗ ਐਸਐਸਪੀ ਖੰਨਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਮਾਛੀਵਾੜਾ ਸ਼ਹਿਰ ਦੇ ਵਿੱਚ ਵੱਖ-ਵੱਖ ਦੁਕਾਨਾਂ ਚੈੱਕ ਕੀਤੀਆਂ ਗਈਆਂ, ਜਿਨ੍ਹਾਂ ਦੇ ਵਿੱਚ ਉਹਨਾਂ ਦੇ ਪਤੰਗਾਂ ਦੇ ਨਾਲ ਡੋਰਾਂ ਨੇ, ਜੋ ਗੱਟੂ ਨੇ, ਉਹਨਾਂ ਧਾਗੇ ਦੇ ਪਾਏ ਗਏ ਨੇ ਤੇ ਉਹਨਾਂ ਦੇ ਸਾਰੇ ਜਿਹੜੇ ਹੋਰ ਵੀ ਥਾਵਾਂ ਨੇ ਉੱਥੇ ਚੈੱਕ ਕੀਤਾ ਜਿੱਥੇ ਜੋ ਕਿ ਚਾਈਨਾ ਡੋਰ ਨਹੀਂ ਪਾਈ ਗਈ।
ਤੇ ਸਰ, ਲੋਕਾਂ ਨੂੰ ਕੀ ਅਪੀਲ ਕਰੋਗੇ ਜੀ, ਉਹ ਜਿਹੜੇ ਪਤੰਗ ਚੜਾ ਰਹੇ ਆ?
ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਜੀ ਵੀ ਚਾਈਨਾ ਡੋਰ ਦੀ ਨਾ ਵਰਤੋਂ ਕੀਤੀ ਜਾਵੇ, ਇਹਦੇ ਨਾਲ ਜਾਨ ਮਾਲ ਦਾ ਬਹੁਤ ਖਤਰਾ ਜੀ ਤੇ ਸਾਰੇ ਹੀ ਮਿਲ ਵਰਤ ਕੇ ਬਸੰਤ ਪੰਚਮੀ ਦਾ ਤਿਉਹਾਰ ਵਧੀਆ ਤਰੀਕੇ ਨਾਲ ਮਨਾਉਣ।
ਜਿਹੜੇ ਚਾਈਨਾ ਡੋਰ ਕੋਈ ਮੰਨ ਲਓ ਵੇਚਦੇ, ਉਹ ਚੇਤਾਵਨੀ ਕੀ ਸਰ ਪ੍ਰਸ਼ਾਸਨ ਵੱਲੋਂ?
ਇਹੀ ਆ ਜੀ, ਚਾਈਨਾ ਜੇਕਰ ਵੈਸੇ ਤਾਂ ਇਹੋ ਜਿਹਾ ਹਜੇ ਤੱਕ ਕੋਈ ਧਿਆਨ 'ਚ ਨਹੀਂ ਆਇਆ ਮਾਛੀਵਾੜਾ ਸ਼ਹਿਰ ਦੇ ਵਿੱਚ ਵੀ ਕੋਈ ਚਾਈਨਾ ਡੋਰ ਵਿਕਦੀ ਆ, ਪਰ ਜੇ ਇਹੋ ਜਿਹਾ ਕੰਮ ਹੁੰਦਾ ਤਾਂ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਜੀ।
ਹਾਂਜੀ ਸਰ, ਸਰ ਚੈਕਿੰਗ ਕੀਤੀ ਗਈ, ਕੀ ਪਾਇਆ ਗਿਆ?
ਮਾਨਯੋਗ ਐਸਐਸਪੀ ਖੰਨਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਮਾਛੀਵਾੜਾ ਸ਼ਹਿਰ ਦੇ ਵਿੱਚ ਵੱਖ-ਵੱਖ ਦੁਕਾਨਾਂ ਚੈੱਕ ਕੀਤੀਆਂ ਗਈਆਂ, ਜਿਨ੍ਹਾਂ ਦੇ ਵਿੱਚ ਉਹਨਾਂ ਦੇ ਪਤੰਗਾਂ ਦੇ ਨਾਲ ਡੋਰਾਂ ਨੇ, ਜੋ ਗੱਟੂ ਨੇ, ਉਹਨਾਂ ਧਾਗੇ ਦੇ ਪਾਏ ਗਏ ਨੇ ਤੇ ਉਹਨਾਂ ਦੇ ਸਾਰੇ ਜਿਹੜੇ ਹੋਰ ਵੀ ਥਾਵਾਂ ਨੇ ਉੱਥੇ ਚੈੱਕ ਕੀਤਾ ਜਿੱਥੇ ਜੋ ਕਿ ਚਾਈਨਾ ਡੋਰ ਨਹੀਂ ਪਾਈ ਗਈ।
ਤੇ ਸਰ, ਲੋਕਾਂ ਨੂੰ ਕੀ ਅਪੀਲ ਕਰੋਗੇ ਜੀ, ਉਹ ਜਿਹੜੇ ਪਤੰਗ ਚੜਾ ਰਹੇ ਆ?
ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਜੀ ਵੀ ਚਾਈਨਾ ਡੋਰ ਦੀ ਨਾ ਵਰਤੋਂ ਕੀਤੀ ਜਾਵੇ, ਇਹਦੇ ਨਾਲ ਜਾਨ ਮਾਲ ਦਾ ਬਹੁਤ ਖਤਰਾ ਜੀ ਤੇ ਸਾਰੇ ਹੀ ਮਿਲ ਵਰਤ ਕੇ ਬਸੰਤ ਪੰਚਮੀ ਦਾ ਤਿਉਹਾਰ ਵਧੀਆ ਤਰੀਕੇ ਨਾਲ ਮਨਾਉਣ।
ਜਿਹੜੇ ਚਾਈਨਾ ਡੋਰ ਕੋਈ ਮੰਨ ਲਓ ਵੇਚਦੇ, ਉਹ ਚੇਤਾਵਨੀ ਕੀ ਸਰ ਪ੍ਰਸ਼ਾਸਨ ਵੱਲੋਂ?
ਇਹੀ ਆ ਜੀ, ਚਾਈਨਾ ਜੇਕਰ ਵੈਸੇ ਤਾਂ ਇਹੋ ਜਿਹਾ ਹਜੇ ਤੱਕ ਕੋਈ ਧਿਆਨ 'ਚ ਨਹੀਂ ਆਇਆ ਮਾਛੀਵਾੜਾ ਸ਼ਹਿਰ ਦੇ ਵਿੱਚ ਵੀ ਕੋਈ ਚਾਈਨਾ ਡੋਰ ਵਿਕਦੀ।